ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਇਹੋ ਜਿਹਾ ਦਾਗ ਲੱਗਣਾ ਜੇ ਕੋਈ ਅਣਹੋਣੀ ਘਟਨਾ ਵਾਪਰ ਗਈ ਕਿ ਤੁਹਾਡੀਆਂ ਆਉਂਦੀਆਂ ਕਈ ਪੁਸ਼ਤਾਂ ਤੋਂ ਦਾਗ ਇਹ ਧੋਤਾ ਨਹੀਂ ਜਾਣਾ। ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਦੇਖ ਕੇ ਅੱਜ ਮਨ ਡਾਵਾਂਡੋਲ ਹੋ ਗਿਆ ਅਤੇ ਜ਼ਮੀਰ ਨੇ ਕੁਝ ਨਾ ਕੁਝ ਬੋਲਣ ਲਈ ਮਜਬੂਰ ਕਰ ਦਿੱਤਾ। ਸੱਚ ਦੱਸਾਂ ਤਾਂ ਨਾ ਤਾਂ ਮੇਰੇ ਕੋਲੇ ਕੋਈ ਜ਼ਮੀਨ ਹੈ, ਨਾ ਹੀ ਮੈਂ ਕਿਸਾਨੀ ਦਾ ਕੰਮ ਕਰਦਾ ਤੇ ਨਾ ਹੀ ਮੈਨੂੰ ਕਿਸਾਨੀ ਸਮੱਸਿਆਵਾਂ ਦੀ ਕੋਈ ਜ਼ਿਆਦਾ ਜਾਣਕਾਰੀ ਹੈ। ਪਰੰਤੂ ਅਸਲੀਅਤ ਇੰਨੀ ਕੁ ਮੈਨੂੰ ਜ਼ਰੂਰ ਪਤਾ ਹੈ ਵੀ ਜੇਕਰ ਇੱਕ ਵਿਅਕਤੀ ਆਪਣੀਆਂ ਮੰਗਾਂ ਮਨਵਾਉਣ ਲਈ ਮਰਨ ਵਰਤ ਤੇ ਬੈਠਾ ਹੋਵੇ 17 ਦਿਨਾਂ ਤੋਂ ਤੇ ਉਹਦੀ ਹਾਲਤ ਵਿਗੜ ਰਹੀ ਹੋਵੇ, ਪਰੰਤੂ ਸਰਕਾਰਾਂ ਚੁੱਪਚਾਪ ਬੈਠੀਆਂ ਦੇਖ ਰਹੀਆਂ ਹੋਣ, ਤਾਂ ਫਿਰ ਇਹ ਗੱਲ ਤਾਂ ਜ਼ਰੂਰ ਹੈ, ਮੈਂ ਪਤਾ ਲੱਗਦੀ ਹੈ ਵੀ ਸਰਕਾਰਾਂ ਚੁੱਪਚਾਪ ਬੈਠੀਆਂ ਤੇ ਉਹਨਾਂ ਨੂੰ ਕਿਸੇ ਦੇ ਮਰਨ ਜਾਂ ਜਿਉਣ ਨਾਲ ਕੋਈ ਫਰਕ ਨਹੀਂ ਪੈਂਦਾ, ਤੇ ਫਿਰ ਮਨੁੱਖਤਾ ਸਾਡੀ ਖਤਰੇ ਦੇ ਵਿੱਚ ਪੈ ਚੁੱਕੀ ਹੈ। ਮੈਂ ਪੁਰਾਣੇ ਸਮੇਂ ਦੀ ਗੱਲ ਕਰਾਂ ਤਾਂ ਇੱਕ ਸਮਾਂ ਹੁੰਦਾ ਸੀ ਜਦੋਂ ਕੋਈ ਚਾਰ ਬੰਦੇ ਵੀ ਸੰਘਰਸ਼ ਕਰਦੇ ਸੀ ਤਾਂ ਸਰਕਾਰਾਂ ਉਹਨਾਂ ਨਾਲ ਗੱਲਬਾਤ ਕਰਨ ਲਈ ਅੱਗੇ ਆਉਂਦੀਆਂ ਸੀ ਵੀ ਇਹਨਾਂ ਦੀ ਕੀ ਸਮੱਸਿਆ, ਕਿਉਂ ਰੌਲਾ ਪਾ ਰਹੇ ਆ। ਪਰੰਤੂ ਅੱਜ ਤਾਂ ਹਾਲਾਤ ਇਹ ਹੋ ਗਏ ਵੀ ਇੱਕ ਵਿਅਕਤੀ ਸੰਘਰਸ਼ ਦਾ ਜਿਹੜਾ ਸਭ ਤੋਂ ਵੱਡਾ ਪੜਾਅ ਕਹਿ ਦਈਏ ਆਪਾਂ ਵੀ ਮਰਨ ਵਰਤ, ਉਸ ਤੇ ਬੈਠਾ ਹੈ, ਪਰੰਤੂ ਸਰਕਾਰਾਂ ਤੇ ਕੋਈ ਅਸਰ ਨਹੀਂ, ਸਰਕਾਰਾਂ ਚੁੱਪਚਾਪ ਬੈਠੀਆਂ। ਤਾਂ ਇਹਦਾ ਮਤਲਬ ਬਹੁਤ ਸਮਾਂ ਬਦਲ ਗਿਆ। ਸਰਕਾਰਾਂ ਲੋਕਾਂ ਦੇ ਸੰਘਰਸ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀਆਂ। ਹੁਣ ਉਹਨਾਂ ਤੇ ਇਹ ਅਸਰ ਨਹੀਂ ਵੀ ਕਿਸੇ ਦੀ ਸੰਘਰਸ਼ ਦੇ ਦੌਰਾਨ ਮੌਤ ਹੋ ਰਹੀ ਹੈ ਜਾਂ ਕੋਈ ਜਿੰਦਾ, ਜਾਂ ਸੰਘਰਸ਼ ਦਾ ਕੀ ਹੱਲ ਕਰਨਾ। ਬਸ ਉਹਨਾਂ ਦਾ ਇੱਕੋ ਹੀ ਹੱਲ ਰਹਿ ਗਿਆ ਵੀ ਕਿਸੇ ਤਰੀਕੇ ਨਾਲ ਸੰਘਰਸ਼ ਨੂੰ ਦਬਾ ਦਿੱਤਾ ਜਾਵੇ। ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਸੀ ਤਾਂ ਸਰਕਾਰ ਨੂੰ ਪਹਿਲਾਂ ਹੀ ਸਮਾਂ ਵਿਚਾਰਨਾ ਚਾਹੀਦਾ ਸੀ, ਉਹਨਾਂ ਨਾਲ ਕੋਈ ਗੱਲਬਾਤ ਕਰਕੇ ਉਹਨਾਂ ਨੂੰ ਸੰਘਰਸ਼ ਕਰਨ ਦਾ ਮੌਕਾ ਹੀ ਨਾ ਦਿੱਤਾ ਜਾਂਦਾ। ਉਹਨਾਂ ਦੀ ਕਿਸੇ ਨਾਲ ਉਹਨਾਂ ਨੂੰ ਕੋਈ ਨਾ ਕੋਈ ਗੱਲਬਾਤ ਕਰਕੇ ਵੀ ਇਸ ਤਰ੍ਹਾਂ ਆਪਾਂ ਮਸਲੇ ਦਾ ਹੱਲ ਕਰਾਂਗੇ, ਸੰਘਰਸ਼ ਨੂੰ ਠੰਡਾ ਪਾਉਣਾ ਚਾਹੀਦਾ ਸੀ, ਨਾ ਕਿ ਇੰਨੇ ਜ਼ਿਆਦਾ ਵੱਡੇ ਪੱਧਰ ਤੇ ਸੰਘਰਸ਼ ਪਹੁੰਚ ਜਾਣਾ ਕਿ ਇੱਕ ਬੰਦਾ ਮਰਨ ਵਰਤ ਰੱਖਣ ਲਈ ਮਜਬੂਰ ਹੋ ਜੇ ਤੇ ਸਰਕਾਰਾਂ ਚੁੱਪਚਾਪ ਬੈਠੀਆਂ ਰਹਿਣ, ਤਾਂ ਇਹ ਠੀਕ ਨਹੀਂ ਹੋਇਆ। ਹੁਣ ਇਹ ਤਾਂ ਹੈ ਨਹੀਂ ਵੀ ਤੁਸੀਂ ਉਹਨੂੰ ਕੋਈ ਗੱਲਬਾਤ ਵੀ, ਇੱਕ ਬੰਦਾ ਮਰਨ ਵਰਤ ਤੇ ਬੈਠਾ ਹੈ ਵੀ ਤੁਸੀਂ ਉਹਦੇ ਨਾਲ ਗੱਲਬਾਤ ਹੀ ਨਾ ਕਰੋ।
ਜੇ ਇਹ ਤਾਂ ਸਰਕਾਰ ਦਾ ਫਰਜ਼ ਨਹੀਂ ਨਾ ਵੀ ਕਿਸੇ ਵਿਅਕਤੀ ਨੂੰ ਆਪਾਂ ਐਂ ਮਰਨ ਲਈ ਛੱਡ ਦਈਏ ਵੀ ਜੇ ਉਹ ਸੰਘਰਸ਼ ਤੇ ਮਰਨ ਵਰਤ ਤੇ ਬੈਠਾ ਤੇ ਉਹ ਮਰ ਜੇ, ਇਹ ਤਾਂ ਗੱਲ ਸਰਕਾਰਾਂ ਲਈ ਚੰਗੀ ਨਹੀਂ। ਤਾਂ ਸਰਕਾਰ ਨੂੰ ਚਾਹੀਦਾ ਵੀ ਇਹ ਮਸਲੇ ਦਾ ਤੁਰੰਤ ਹੱਲ ਕਰੇ, ਕਿਉਂਕਿ ਇਹ ਨਾ ਸੋਚਣ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੈਸੇ ਤਾਂ ਵੀ ਜਗਜੀਤ ਸਿੰਘ ਡੱਲੇਵਾਲ ਸਿਹਤਮੰਦ ਰਹਿਣ, ਠੀਕ ਰਹਿਣ, ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਆ, ਭਾਵੇਂ ਹਮੇਸ਼ਾ ਰਾਜੀ ਰਹਿਣ, ਪਰੰਤੂ ਸਰਕਾਰਾਂ ਨੂੰ ਇਹ ਗੱਲ ਤੇ ਧਿਆਨ ਦੇਣਾ ਚਾਹੀਦਾ ਕਿ ਜੇਕਰ ਕੋਈ ਸੰਘਰਸ਼ ਦੇ ਦੌਰਾਨ ਇਹੋ ਜਿਹੀ ਅਣਹੋਣੀ ਘਟਨਾ ਵਾਪਰ ਗਈ ਤਾਂ ਸਰਕਾਰ ਇਹ ਨਾ ਸੋਚੇ ਵੀ ਕਿਸਾਨ ਇਕੱਲਾ ਕਿਸਾਨਾਂ ਦਾ ਮਸਲਾ ਹੈ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਦੇ ਮਨ ਤੇ ਇਸ ਗੱਲ ਦਾ ਬਹੁਤ ਅਸਰ ਹੁੰਦਾ ਹੈ ਵੀ ਉਹ ਜਦੋਂ ਕੋਈ ਵਿਅਕਤੀ ਇਸ ਤਰ੍ਹਾਂ ਭੁੱਖਣ ਭਾਣਾ ਜੇ ਜਾਊ ਸਾਡੇ ਕੋਲੋਂ ਤਾਂ ਕਿਸਾਨ ਨਹੀਂ ਇਕੱਲੇ ਹੋਣਗੇ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ 'ਚ। ਇੱਥੇ ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਪੰਜਾਬੀ ਤੁਹਾਨੂੰ ਇਕੱਠੇ ਸੰਘਰਸ਼ ਲੜਦੇ ਦੇਖਣਗੇ ਤੇ ਫਿਰ ਵੀ ਤਾਂ ਤੁਸੀਂ ਮਸਲੇ ਦਾ ਹੱਲ ਕਰਨਾ, ਤਾਂ ਤੁਹਾਡੇ ਕੋਲੇ ਅੱਜ ਸਮਾਂ ਹੈ, ਤੁਸੀਂ ਸਮੇਂ ਦਾ ਵਿਚਾਰ ਕਰੋ, ਜਲਦੀ ਤੋਂ ਜਲਦੀ ਕਿਸੇ ਇਹੋ ਜਿਹੇ ਤਰੀਕੇ, ਇੱਜ਼ਤਦਾਰ ਤਰੀਕੇ ਨਾਲ ਡੱਲੇਵਾਲ ਸਾਹਿਬ ਦਾ ਵਰਤ ਖੁਲਵਾਓ ਤਾਂ ਜੋ ਉਹਨਾਂ ਦੀ ਜਾਨ ਬਚਾਈ ਜਾ ਸਕੇ ਤੇ ਇਹ ਸੰਘਰਸ਼ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ ਅਤੇ ਉਹਨਾਂ ਦੇ ਜਿਹੜਾ ਧਰਨਾ ਹੈ ਉਹਨੂੰ ਸਮਾਪਤ ਕਰਿਆ ਜਾਵੇ ਤੇ ਮਰਨ ਵਰਤ ਖੁਲਵਾ ਕੇ ਡੱਲੇਵਾਲ ਸਾਹਿਬ ਦਾ ਉਹਨਾਂ ਨੂੰ ਪੂਰੀ ਇੱਜ਼ਤ ਨਾਲ ਮਰਨ ਵਰਤ ਖੁਲਵਾਇਆ ਜਾਵੇ, ਕਿਉਂਕਿ ਸੰਘਰਸ਼ੀ ਯੋਧੇ ਜਿਹੜੇ ਲੋਕਾਂ ਲਈ ਲੜਦੇ ਆ ਉਹ ਖਾਸ ਹੁੰਦੇ ਆ। ਉਹਨਾਂ ਨੂੰ ਇੱਜ਼ਤ ਨਾਲ ਤੁਸੀਂ ਮਰਨ ਵਰਤ ਖੁਲਵਾਓ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਹੱਲ ਬਾਰੇ ਕੋਈ ਕਮੇਟੀ ਬਣਾਓ, ਕੋਈ ਵਿਚਾਰ ਵਟਾਂਦਰਾ ਕਰੋ ਤਾਂ ਜੋ ਜਿਹੜਾ ਇਹ ਮਸਲੇ ਦਾ ਹੱਲ ਹੋ ਸਕੇ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਰਕਾਰ ਨੂੰ ਬੇਨਤੀ ਹੈ ਵੀ ਇਹਦਾ ਹੱਲ ਕਰੋ। ਮੇਰੀ ਸਮੂਹ ਕਿਸਾਨ ਜਥੇਬੰਦੀਆਂ ਤੇ ਸਮੂਹ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਜਿਹੜੇ ਵਿਚਾਰਕ ਮਤਭੇਦ ਹੈ ਕੋਈ ਵੀ, ਉਹਨਾਂ ਨੂੰ ਛੱਡ ਦਈਏ, ਉਹਨਾਂ ਨੂੰ ਇੱਕ ਪਾਸੇ ਰੱਖ ਕੇ ਆਪਾਂ ਸਿਰਫ ਹੁਣ ਇਸ ਗੱਲ ਤੇ ਸੋਚੀਏ ਵੀ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਕਿਵੇਂ ਬਚਾਉਣੀ ਹੈ। ਆਪਾਂ ਨੂੰ ਉਹਨਾਂ ਦੇ ਹੱਕ 'ਚ ਆਉਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਤਾਂ ਜੋ ਸਰਕਾਰਾਂ ਮਸਲੇ ਦੇ ਹੱਲ ਲਈ ਅੱਗੇ ਆਉਣ ਤੇ ਕਿਸਾਨਾਂ ਨਾਲ ਗੱਲਬਾਤ ਕਰਨ ਤੇ ਪੂਰੀ ਇੱਜ਼ਤ ਨਾਲ ਜਗਜੀਤ ਸਿੰਘ ਡੱਲੇਵਾਲ ਜੀਆਂ ਦਾ ਮਰਨ ਵਰਤ ਖੁਲਵਾਇਆ ਜਾਵੇ। ਜੇ ਅਸੀਂ ਇਕੱਠੇ ਹੋਵਾਂਗੇ, ਇਹ ਸਰਕਾਰਾਂ ਤੇ ਤਾਂਹੀਓ ਪ੍ਰੈਸ਼ਰ ਪੈਣਾ, ਤਾਂਹੀਓ ਉਹਨਾਂ ਦੀ ਜਾਨ ਬਚੂਗੀ ਤੇ ਜ਼ਰੂਰੀ ਹੈ ਸਾਨੂੰ ਅੱਜ ਇਕੱਠੇ ਹੋਣਾ।
ਜਗਜੀਤ ਸਿੰਘ ਡੱਲੇਵਾਲ ਜੀਆਂ ਦੀ ਜਾਨ ਸਾਡੇ ਲਈ ਸਭ ਤੋਂ ਪਹਿਲਾਂ ਬਚਾਉਣੀ, ਬਾਕੀ ਗੱਲਾਂ ਬਾਅਦ ਦੀਆਂ। ਆਓ ਆਪਾਂ ਇਕੱਠੇ ਹੋ ਕੇ ਸਰਕਾਰਾਂ ਨੂੰ ਦੱਸ ਦਈਏ ਵੀ ਅਸੀਂ ਪੰਜਾਬੀ ਕਿਸੇ ਦੀ ਜਾਨ ਬਚਾਉਣ ਲਈ ਇਕੱਠੇ ਵੀ ਹੋ ਸਕਦੇ ਹਾਂ, ਸੰਘਰਸ਼ ਵੀ ਲੜ ਸਕਦੇ ਹਾਂ ਤੇ ਸਭ ਕੁਝ ਲੈ ਵੀ ਸਕਦੇ ਹਾਂ। ਜੇਕਰ ਅਸੀਂ ਅੱਜ ਵੀ ਇਕੱਠੇ ਨਾ ਹੋਏ, ਜੇਕਰ ਐਡੇ ਵੱਡੇ ਸੰਘਰਸ਼ 'ਚ ਸਰਕਾਰਾਂ ਉੱਤੋਂ ਦੀ ਹੋ ਗਈਆਂ, ਜੇਕਰ ਅਸੀਂ ਨਾ ਇਕੱਠੇ ਹੋਏ ਤਾਂ ਫਿਰ ਛੋਟੇ-ਮੋਟੇ ਜਿੱਥੇ ਤੁਹਾਡੇ ਨਾਲ ਨਾਇਨਸਾਫੀਆਂ ਰੋਜ਼ ਸਰਕਾਰਾਂ ਕਰਦੀਆਂ, ਯਾਨੀ ਵੱਡੇ ਲੀਡਰ ਕਰਦੇ ਆ, ਉੱਥੇ ਤੁਸੀਂ ਭੁੱਲ ਜਾਓ ਵੀ ਤੁਹਾਨੂੰ ਕਿਤੇ ਇਨਸਾਫ, ਕਿਉਂਕਿ ਆਪਾਂ ਛੋਟੇ-ਮੋਟੇ ਧਰਨੇ ਲਾ ਕੇ ਕਈ ਵਾਰ ਇਨਸਾਫ ਲੈਂਦੇ ਹਾਂ। ਫਿਰ ਜਦੋਂ ਇੰਨੇ ਵੱਡੇ ਸੰਘਰਸ਼ 'ਚ ਸਰਕਾਰਾਂ ਨੇ ਦੱਬ ਲਿਆ ਲੋਕਾਂ ਨੂੰ, ਤਾਂ ਇਹਦਾ ਮਤਲਬ ਇਹ ਹੈ ਵੀ ਤੁਹਾਡੇ ਨਿੱਕੇ ਮੋਟੇ ਸੰਘਰਸ਼ਾਂ ਦਾ ਕੋਈ ਮੁੱਲ ਨਹੀਂ, ਤੁਹਾਨੂੰ ਕਿਤੇ ਇਨਸਾਫ ਨਹੀਂ ਮਿਲਣਾ। ਤਾਂ ਮੇਰੀ ਬੇਨਤੀ ਹੈ ਵੀ ਤੁਸੀਂ ਇਕੱਠੇ ਹੋ ਕੇ ਅੱਜ ਡੱਲੇਵਾਲ ਸਾਹਿਬ ਦੇ ਹੱਕ 'ਚ ਖੜ੍ਹੇ ਹੋ ਜਾਓ। ਸਰਕਾਰਾਂ ਤੁਰੰਤ ਮਸਲੇ ਦੇ ਹੱਲ ਲਈ ਅੱਗੇ ਆਉਣਗੀਆਂ। ਜੇਕਰ ਸਾਡੀਆਂ ਫੁੱਟ ਵਾਲੀਆਂ ਨੀਤੀਆਂ ਉਹਨਾਂ ਕੋਲੇ ਜਾਂਦੀਆਂ ਰਹੀਆਂ ਵੀ ਇਹਨਾਂ 'ਚ ਫਰਕ ਹੈ, ਤਾਂ ਇੱਕ ਵਿਅਕਤੀ ਦੀ ਮੌਤ ਸਾਡੇ ਲਈ ਬਹੁਤ ਦਰਦਨਾਕ ਹੋ ਸਕਦੀ ਹੈ, ਉਹ ਵੀ ਇਸ ਤਰ੍ਹਾਂ ਮਰਨ ਵਰਤ ਤੇ। ਤਾਂ ਉਹਨੂੰ ਬਚਾਉਣ ਲਈ ਸਾਨੂੰ ਇਕੱਠੇ ਹੋਣਾ ਚਾਹੀਦਾ। ਆਓ ਆਪਾਂ ਇਕੱਠੇ ਹੋ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਈਏ। ਆਓ ਸਾਰੇ ਜਾਣੇ ਉਹਨਾਂ ਦੇ ਹੱਕ 'ਚ ਇਕੱਠੇ ਹੋਈਏ ਤੇ ਉਹਨਾਂ ਦੇ ਹੱਕ 'ਚ ਕੋਈ ਨਾ ਕੋਈ ਪੋਸਟ, ਕੋਈ ਆਪਦੇ ਸਟੇਟਸ ਲਾਈਏ ਤੇ ਜਿੱਥੋਂ ਤੱਕ ਹੋ ਸਕੇ ਜਿੱਥੇ ਖਨੌਰੀ ਬਾਰਡਰ ਤੇ ਉਹਨਾਂ ਦੇ ਸੰਘਰਸ਼ 'ਚ ਹਿੱਸਾ ਪਾਈਏ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਉਹ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਲਵੇ ਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀਆਂ ਦਾ ਵਰਤ ਖੁਲਵਾਵੇ ਤਾਂ ਜੋ ਉਹਨਾਂ ਦੀ ਜਾਨ ਬਚ ਸਕੇ। ਅੱਜ ਤੁਹਾਡੇ ਕੋਲ ਸਮਾਂ ਹੈ, ਹਜੇ ਵੀ ਮੌਕਾ ਹੈ, ਇਹ ਨਾ ਹੋਵੇ ਕਿ ਦੇਰ ਹੋ ਜੇ। ਜ਼ਿਆਦਾ ਨਾ ਸੋਚਣ ਤੇ ਵਕਤ ਗੁਜ਼ਾਰ ਦਿਓ, ਕਿਤੇ ਇਹ ਮੌਕਾ ਨਾ ਆ ਜਾਏ ਕਿ ਤੁਹਾਨੂੰ ਦੇਰ ਹੋ ਜੇ। ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਇਹੋ ਜਿਹਾ ਦਾਗ ਲੱਗਣਾ ਜੇ ਕੋਈ ਅਣਹੋਣੀ ਘਟਨਾ ਵਾਪਰ ਗਈ ਕਿ ਤੁਹਾਡੀਆਂ ਆਉਂਦੀਆਂ ਕਈ ਪੁਸ਼ਤਾਂ ਤੋਂ ਦਾਗ ਇਹ ਧੋਤਾ ਨਹੀਂ ਜਾਣਾ। ਤੇ ਅੱਜ ਤੁਹਾਡੇ ਕੋਲ ਸਮਾਂ ਹੈ, ਤੁਸੀਂ ਇਸ ਮਸਲੇ ਦਾ ਹੱਲ ਕਰਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਪੂਰੇ ਮਾਣ ਸਨਮਾਨ ਨਾਲ ਖੁਲਵਾਇਆ ਜਾਵੇ ਅਤੇ ਉਹਨਾਂ ਦੀ ਜਾਨ ਬਚਾਈ ਜਾਵੇ ਤਾਂ ਜੋ ਸਰਕਾਰ ਆਪਣੇ ਉੱਪਰ ਲੱਗਣ ਵਾਲੇ ਵੱਡੇ ਕਲੰਕ ਤੋਂ ਬਚ ਸਕੇ। ਧੰਨਵਾਦ।